ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਕਥਾ ਦੇ ਵਿੱਚ ਸਿੱਖੀ ਦੇ ਤਿੰਨ ਵੱਡੇ ਵਿਦਵਾਨ ਦਸਮ ਗ੍ਰੰਥ ਦੇ ਬਾਰੇ ਗੱਲ ਕਰਦੇ ਪਏ ਹੈ। ਸਿੱਖਾਂ ਦੇ ਕੁਝ ਲੋਕ ਤੇ ਦਸਮ ਗ੍ਰੰਥ ਨੂੰ ਮੰਨਦੇ ਨੇ ਤੇ ਕੁਝ ਨਹੀਂ ਮੰਨਦੇ। ਕੁਝ ਦਾ ਇਹ ਕਹਿਣਾ ਹੈ ਕਿ ਦਸਮ ਗ੍ਰੰਥ ਇੱਕ ਗੰਦ ਦਾ ਟੁਕੜਾ ਵੈ, ਜਿਹਨੂੰ ਸਾਨੂੰ ਲੋਕਾਂ ਨੂੰ ਦਿਖਾਉਣ ਲੱਗਿਆਂ ਸ਼ਰਮ ਆਉਂਦੀ ਹੈ। ਤੇ ਤਿੰਨੇ ਵੱਡੇ ਜਿਹੜੇ ਵਿਦਵਾਨ ਹੈ, ਇਹਨਾਂ ਦਾ ਦਸਮ ਗ੍ਰੰਥ ਦੇ ਬਾਰੇ ਕੀ ਕਹਿਣਾ ਵੈ, ਇਹਨਾਂ ਦੀ ਕੀ ਰਾਏ ਹੈ, ਇਹ ਆਪਾਂ ਅੱਜ ਦੀ ਕਥਾ ਦੇ ਵਿੱਚ ਜਾਣਦੇ ਹਾਂ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਹਾਂ ਅੱਜ ਦੀ ਕਥਾ, ਫਿਰ ਕਰਨੇ ਹਾਂ ਇਸ ਤੇ ਵਿਚਾਰ।
ਉਹ ਰਾਮਾ ਅਵਤਾਰ, ਕ੍ਰਿਸ਼ਨ ਅਵਤਾਰ, ਮੈਂ ਤਾਂ ਅੱਜ ਤੱਕ ਦਸਮ ਗ੍ਰੰਥ ਤੇ ਸਵਾਲ ਨਹੀਂ ਕੀਤਾ ਪਰ ਹੁਣ ਮੈਂ ਕਹਿੰਦਾ ਵੀ ਯਾਰ ਬੜੇ ਬੰਦਿਆਂ ਨੇ ਕੀਤੇ ਸੀ।
ਜੀ।
ਰਣਜੀਤ ਸਿੰਘ ਨੂੰ ਸੂਰਜ ਪ੍ਰਕਾਸ਼ ਦੇ ਮਸਲੇ 'ਚ ਤੁਸੀਂ ਬਾਹਰ ਕੱਢ ਦਿਓ ਪੰਥ ਤੋਂ। ਜਿਹੜੇ ਪਹਿਲਾਂ ਤਿੰਨ ਚਾਰ ਛੇਕ ਦਿੱਤੇ ਗਏ ਐ, ਪ੍ਰੋਫੈਸਰ ਦਰਸ਼ਨ ਸਿੰਘ ਜਾਂ ਹੋਰ ਦੂਜੇ ਤੀਜੇ, ਉਹਨਾਂ ਸਾਰੇ ਬੰਦਿਆਂ ਨੇ ਦਸਮ ਗ੍ਰੰਥ ਤੇ ਕੀਤਾ ਸੀ। ਇਹਦੇ ਚ ਰਾਮਾ ਅਵਤਾਰ, ਕ੍ਰਿਸ਼ਨ ਅਵਤਾਰ, ਅਵਤਾਰ ਤ੍ਰਿਆ ਚਰਿੱਤਰ, ਜੇ ਚਰਿੱਤਰ ਔਰਤ ਤਿੰਨ ਸੌ ਪੈਂਹਠ ਲਿਖੇ ਨੇ, ਖੇਡਦੀ ਹੈ ਔਰਤ, ਬੰਦੇ ਦੇ ਚਰਿੱਤਰ ਕਿਉਂ?
ਹੂੰ।
ਬੰਦੇ ਨਹੀਂ ਚਰਿੱਤਰ ਖੇਡਦੇ, ਔਰਤ ਚਰਿੱਤਰ ਖੇਡਦੀ ਹੈ, ਬਚ ਕੇ ਰਹਿਣਾ, ਆਹ ਕੁਛ ਕਰਦੀ। ਜੇ ਤ੍ਰਿਆ ਚਰਿੱਤਰ, ਜੇ ਚਰਿੱਤਰ ਔਰਤ ਤਿੰਨ ਸੌ ਪੈਂਹਠ ਲਿਖੇ ਨੇ, ਖੇਡਦੀ ਹੈ ਔਰਤ, ਬੰਦੇ ਦੇ ਚਰਿੱਤਰ ਕਿਉਂ?
ਹੂੰ।
ਬੰਦੇ ਨਹੀਂ ਚਰਿੱਤਰ ਖੇਡਦੇ, ਔਰਤ ਚਰਿੱਤਰ ਖੇਡਦੀ ਹੈ, ਬਚ ਕੇ ਰਹਿਣਾ, ਆਹ ਕੁਛ ਕਰਦੀ। ਜੇ
ਗੱਲ ਵੱਖਰੀ ਹੈ, ਹਜ਼ਾਰਾਂ ਐਸੇ ਵਿਸ਼ੇ ਨੇ Sikh ਜਗਤ ਦੇ ਅਛੂਤੇ ਰਹਿ ਗਏ, ਛੋਏ ਹੀ ਨਹੀਂ ਗਏ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦਸਮ ਗ੍ਰੰਥ ਦੇ ਇਹਨਾਂ ਇਹਨਾਂ ਵਿਸ਼ਿਆਂ ਨੂੰ ਉਜਾਗਰ ਕੀਤਾ ਹੈ, ਤਾਂ ਦਸਮ ਗ੍ਰੰਥ ਦੇ ਖਿਲਾਫ ਪਤਾ ਨਹੀਂ ਕਿਤਨੇ ਮੂਰਖਾਂ ਨੇ ਰੋਲੇ ਪਾਏ ਹੋਏ ਨੇ, ਮੂੜਾਂ ਨੇ, ਨਾ ਸਮਝਾਂ ਨੇ, ਪਤਾ ਹੀ ਕੋਈ ਨਹੀਂ। ਐ ਜੀ ਇਹ ਪੜ੍ਹ ਲਈਏ, ਤ੍ਰਿਆ ਚਰਿੱਤਰ ਪੜ੍ਹ ਲਈਏ, ਤ੍ਰਿਆ ਚਰਿੱਤਰ ਹੀ ਹੈ, ਪਰ ਪੁਰਸ਼ ਦੀਆਂ ਕਰਤੂਤਾਂ ਦਾ ਵੀ ਜ਼ਿਕਰ ਹੈ, ਉਹ ਵੀ ਤੇ ਪੜ੍ਹੋ। ਹਕਾਇਤਾਂ 'ਚ ਸਭ ਕੁਝ ਲਿਖਿਆ ਹੈ। ਪੁਰਸ਼ ਦੇ ਭ੍ਰਸ਼ਟਪਣਾ, ਇਸਤਰੀ ਦਾ ਭ੍ਰਸ਼ਟਪਣਾ, ਆਖਰ ਦੋਵੇਂ ਭ੍ਰਸ਼ਟ ਹੋਣਗੇ ਤਾਂ ਹੀ ਅਨਰਥ ਹੋਵੇਗਾ, ਦੁਨੀਆ 'ਚ ਦੁਰਾਚਾਰ ਫੈਲੇਗਾ, ਬੇਈਮਾਨੀ ਫੈਲੇਗੀ, ਦੋਹਾਂ ਦੇ ਸੰਜੋਗ ਨਾਲ ਹੋਵੇਗਾ।
ਤੇ ਇਸ ਦੇ ਵਿੱਚ ਜੋ ਉਪਦੇਸ਼ ਸਾਰੇ ਸਮਾਜ ਦੇ ਭਲੇ ਵਾਸਤੇ, ਜਿਹੜੇ ਨੂੰ ਆਪਾਂ ਧੀਆਂ, ਭੈਣਾਂ, ਮਾਵਾਂ ਅਤੇ ਬਾਕੀ ਸਮਾਜ ਦੇ ਊਚ ਨੀਚ ਹਰ ਤਰ੍ਹਾਂ ਦੇ ਬੰਦਿਆਂ ਦੇ ਕੋਲੇ ਮਾਣ ਨਾਲ ਪੜ੍ਹ ਸਕਦੇ ਹਾਂ ਗੁਰੂ ਗ੍ਰੰਥ ਸਾਹਿਬ ਨੂੰ, ਪਰ ਦਸਮ ਗ੍ਰੰਥ ਨੂੰ ਦੂਜੇ ਲੋਕਾਂ ਦੇ ਸਾਹਮਣੇ ਅਰ ਧੀਆਂ ਭੈਣਾਂ ਦੇ ਸਾਹਮਣੇ ਕਦੀ ਨਹੀਂ ਪੜ੍ਹ ਸਕਦੇ। ਅਸੀਂ ਮਿੱਟੀ ਬਣ ਜਾਵਾਂਗੇ, ਸਾਡਾ ਜਿਹੜਾ ਇੱਜ਼ਤ ਹੈ ਉਹ ਮਿੱਟੀ 'ਚ ਰੁਲ ਜਾਵੇਗੀ ਜੇ ਉਹਦੀਆਂ ਕਿਤੇ ਪੰਕਤੀਆਂ ਪੜ੍ਹ ਕੇ ਲੋਕਾਂ ਨੂੰ ਸੁਣਾਉਣ ਲੱਗ ਪਵਾਂਗੇ, ਜਾਂ ਸਾਡੇ ਵਿਰੋਧੀ ਨੇ ਸਾਨੂੰ ਆਪ ਸੁਣਾਉਣੀਆਂ ਸ਼ੁਰੂ ਕਰ ਦਿੱਤੀਆਂ। ਪੌਣੇ ਸੱਤ ਸੌ ਪੰਨੇ ਤ੍ਰਿਆ ਚਰਿੱਤਰਾਂ ਨਾਲ ਭਰੇ ਪਏ ਨੇ ਤੇ ਜਿਹੜਾ ਕਿ ਗੰਦ ਦਾ ਟੋਕਰਾ ਹੈ।
ਵੇਸ਼ਵਾ ਨੂੰ ਤਿਆਰ ਕੀਤਾ ਗਿਆ। ਉਸ ਵੇਸ਼ਵਾ ਨੂੰ ਬਹੁਤ ਸਾਰੀ ਬ੍ਰਾਹਮਣਾਂ ਵੱਲੋਂ ਰਕਮ ਦੇ ਕੇ ਇਹ ਕਿਹਾ ਗਿਆ ਕਿ ਤੂੰ ਰੋਜ਼ ਬੁੱਧ ਕੋਲੇ ਜਾਇਆ ਕਰ, ਉਹਦੇ ਡੇਰੇ ਤੇ ਮੱਥਾ ਟੇਕ ਆਇਆ ਕਰ, ਜਾਂਦੀ ਹੋਈ ਵੀ ਇਹ ਆਖਦੀ ਜਾਇਆ ਕਰ ਸਾਰਿਆਂ ਨੂੰ ਸੁਣਾਉਂਦੀ ਹੋਈ ਕਿ ਮਹਾਤਮਾ ਬੁੱਧ ਨੇ ਮੈਨੂੰ ਬੁਲਾਇਆ, ਮੈਂ ਉਹਦੀ ਸੇਵਾ 'ਚ ਹਾਜ਼ਰ ਹੋਈ ਆ, ਆ ਚੱਲੀ ਆਂ ਮਹਾਤਮਾ ਬੁੱਧ ਕੋਲੇ। ਜਾਂਦੀ ਹੋਈ ਇਸ ਤਰ੍ਹਾਂ ਕਹਿੰਦੀ ਗਈ ਉੱਚੀ ਉੱਚੀ, ਤੇ ਮੁੜਦੀ ਹੋਈ ਵੀ ਉੱਚੀ ਉੱਚੀ ਬੋਲਦੀ ਜਾਇਆ ਕਰੀ ਕਿ ਮਹਾਤਮਾ ਬੁੱਧ ਦੀ ਸੇਵਾ ਕਰਕੇ ਆਈ ਆਂ, ਉਹਦੇ ਦਰਸ਼ਨ ਕਰਕੇ ਆਈ ਆਂ, ਉਹਨੂੰ ਖੁਸ਼ ਕਰਕੇ ਆਈ ਆਂ, ਇਹ ਸਾਰਿਆਂ ਨੂੰ ਸੁਣਾਉਂਦੀ ਜਾਈ। ਇਸ ਤਰ੍ਹਾਂ ਕਰਦਿਆਂ ਅੱਠ ਨੌ ਮਹੀਨੇ ਬੀਤ ਗਏ। ਉਸ ਜਨਾਨੀ ਦੇ ਪੇਟ ਉੱਤੇ ਕੱਪੜਾ ਵਗੈਰਾ ਬੰਨ੍ਹ ਦਿੱਤਾ ਗਿਆ। ਜਿਵੇਂ ਕਿ ਕੋਈ ਇਸਤਰੀ ਗਰਭਵਤੀ ਹੋ ਜਾਂਦੀ ਹੈ, ਉਹਦਾ ਪੇਟ ਵੱਧ ਜਾਂਦਾ ਹੈ, ਤਾਂ ਇਸ ਵੇਸ਼ਵਾ ਦੇ ਪੇਟ ਦੇ ਉੱਤੇ ਕੱਪੜਾ ਆਦਿਕ ਬੰਨ੍ਹ ਦਿੱਤਾ ਗਿਆ ਤੇ ਇਹਨੂੰ ਤੋਰਿਆ ਗਿਆ। ਪਿੱਛੇ ਬ੍ਰਾਹਮਣ ਲੱਗ ਗਏ, ਅੱਗੇ ਇਹ ਲੱਗ ਗਈ, ਤੇ ਉਹਨਾਂ ਵੀਹਾਂ ਉਹਨਾਂ ਗਲੀਆਂ ਦੇ ਵਿੱਚੋਂ ਦੀ ਉੱਚੀ ਬੋਲਦੀ ਹੋਈ ਇਹ ਕਹਿੰਦੀ ਜਾ ਰਹੀ ਹੈ, ਆਹ ਦੇਖੋ ਇਹ ਮਹਾਤਮਾ ਬੁੱਧ ਦਾ ਪਾਪ ਮੇਰੇ ਪੇਟ ਦੇ ਵਿੱਚ ਹੈ। ਮੈਂ ਪਿਛਲੇ ਸੱਤ ਅੱਠ ਮਹੀਨਿਆਂ ਦੇ ਵਿੱਚੋਂ ਉਹਦੇ ਪਾਪ ਨੂੰ ਆਪਣੇ ਪੇਟ 'ਚ ਲਈ ਫਿਰਦੀ ਸੀ, ਹੁਣ ਮੈਂ ਚੁੱਪ ਨਹੀਂ ਰਵਾਂਗੀ, ਮੈਂ ਸਾਰਿਆਂ ਨੂੰ ਉੱਚੀ ਉੱਚੀ ਬੋਲ ਕੇ ਦੱਸਾਂਗੀ ਕਿ ਜਿਹਨੂੰ ਤੁਸੀਂ ਮਹਾਤਮਾ ਕਹਿੰਦੇ ਹੋ ਉਹ ਵੱਡਾ ਪਾਪੀ ਬੰਦਾ ਹੈ, ਉਹਨੇ ਮੇਰੇ ਨਾਲ ਕੁਕਰਮ ਕੀਤਾ, ਅੱਜ ਭਰੇ ਦਰਬਾਰ ਦੇ ਵਿੱਚ ਮੈਂ ਉਹਦੀ ਇੱਜ਼ਤ ਰੋਲ ਕੇ ਰੱਖ ਦਿਆਂਗੀ। ਸਾਰੇ ਲੋਕ ਪਿੱਛੇ ਲੱਗੇ ਹੋਏ ਨੇ, ਬ੍ਰਾਹਮਣ ਆਦਿਕ। ਇਹ ਔਰਤ ਸ਼ੋਰ ਮਚਾਉਂਦੀ ਅੱਗੇ ਜਾ ਰਹੀ ਹੈ। ਜਦੋਂ ਇਹਨੇ ਪਹੁੰਚ ਗਈ ਹੈ ਮਹਾਤਮਾ ਬੁੱਧ ਦੇ ਡੇਰੇ ਤੇ, ਉੱਥੇ ਵੀ ਜਾ ਕੇ ਇਹਨੇ ਇਸੇ ਤਰ੍ਹਾਂ ਊਲ ਜਲੂਲ ਬੋਲਣਾ ਸ਼ੁਰੂ ਕਰ ਦਿੱਤਾ। ਮਹਾਤਮਾ ਬੁੱਧ ਨੇ ਬੜੀ ਨਿਮਰਤਾ ਦੇ ਨਾਲ, ਕਿਉਂਕਿ ਉਹ ਸੱਚਾ ਸੀ, ਉਹ ਪੂਰੇ ਜਾਹੋ ਜਲਾਲ ਦੇ ਵਿੱਚ ਸੀ, ਉਹਦੀ ਨਿਗਾਹ ਦੇ ਵਿੱਚ, ਉਹਦੀਆਂ ਅੱਖਾਂ ਦੇ ਵਿੱਚ ਇੱਕ ਵਿਸ਼ੇਸ਼ ਤੇਜ ਪ੍ਰਤਾਪ ਸੀ, ਕਿਉਂਕਿ ਸੱਚੇ ਬੰਦੇ ਦੇ ਤੱਕਣੀ ਦੇ ਵਿੱਚ ਹੀ ਇੱਕ ਵਖਰੇਵਾਂ ਹੁੰਦਾ ਹੈ ਕਿ ਝੂਠਾ ਤੇ ਅੱਖ ਮਿਲਾ ਕੇ ਗੱਲ ਵੀ ਨਹੀਂ ਕਰ ਸਕਦਾ। ਮਹਾਤਮਾ ਬੁੱਧ ਨੇ ਅੱਖਾਂ ਪੁੱਟ ਕੇ ਜਦੋਂ ਉਸ ਬੀਬੀ ਵੱਲ ਵੇਖਿਆ, ਉਹ ਘਬਰਾ ਗਈ, ਉਹ ਡਰ ਗਈ। ਕਹਿਣ ਲੱਗਿਆ, ਬੀਬੀ ਮੈਂ ਤੇ ਤੈਨੂੰ ਆਪਣੀ ਬੇਟੀ ਬਣਾਇਆ, ਆਪਣੀ ਭੈਣ ਬਣਾਇਆ, ਮੈਂ ਤਾਂ ਤੇਰੇ ਨਾਲ ਕਦੀ ਕੋਈ ਬਦਸਲੂਕੀ ਨਹੀਂ ਕੀਤੀ। ਐ ਮੇਰੇ ਸੇਵਕ ਨੌਜਵਾਨੋ, ਇਸ ਬੀਬੀ ਦਾ ਜਾਮਾ ਤਲਾਸ਼ੀ ਲਈ ਜਾਵੇ, ਇਹ ਕਿਹਦਾ ਪਾਪ ਇੱਥੇ ਲੈ ਕੇ ਆਈ ਹੈ। ਉਹ ਡਰ ਗਈ, ਉਹ ਘਬਰਾ ਗਈ। ਜਦੋਂ ਸੇਵਕ ਅੱਗੇ ਹੀ ਵਧਣ ਲੱਗੇ ਸੀ, ਉਹਨੇ ਆਪ ਹੀ ਉਹ ਪੇਟ ਤੇ ਬੰਨੇ ਕੱਪੜੇ ਜ਼ਮੀਨ ਤੇ ਸੁੱਟ ਦਿੱਤੇ, ਖੋਲ ਦਿੱਤੇ। ਕਹਿਣ ਲੱਗੀ, ਮਹਾਤਮਾ ਜੀ ਮੈਨੂੰ ਬਖਸ਼ ਲਓ। ਉਹ ਧਾ ਕੇ ਮਹਾਤਮਾ ਬੁੱਧ ਦੇ ਪੈਰਾਂ ਤੇ ਲੰਮੀ ਪੈ ਗਈ, ਮੈਨੂੰ ਬਖਸ਼ ਲਓ, ਇਹਨਾਂ ਪਾਪੀਆਂ ਨੇ, ਇਹਨਾਂ ਪੁਜਾਰੀਆਂ ਨੇ ਮੈਨੂੰ ਦਬਾਅ ਪਾ ਕੇ, ਪੈਸੇ ਦੇ ਕੇ, ਲਾਲਚ ਦੇ ਕੇ ਮੇਰੇ ਤੋਂ ਇਹ ਪਾਪ ਕਰਮ ਕਰਵਾਇਆ ਤੇ ਮੈਨੂੰ ਮਾਫ ਕਰ ਦਿਓ। ਤੁਸੀਂ ਮੇਰੇ ਨਾਲ ਕੋਈ ਬਦਸਲੂਕੀ ਨਹੀਂ ਕੀਤੀ, ਇਹਨਾਂ ਨੇ ਮੈਨੂੰ ਮਜਬੂਰ ਕੀਤਾ ਸੀ ਕਿ ਮਹਾਤਮਾ ਬੁੱਧ ਨੂੰ ਆਪਾਂ ਨੇ ਬਦਨਾਮ ਕਰਨਾ ਹੈ ਤੇ ਮੈਂ ਇਹਨਾਂ ਦੇ ਆਖੇ ਲੱਗ ਕੇ ਇਹ ਕੰਮ ਕਰ ਬੈਠੀ, ਮੈਨੂੰ ਮਾਫ ਕਰ ਦਿਓ। ਮਹਾਤਮਾ ਬੁੱਧ ਨੇ ਉਹਨੂੰ ਮਾਫ ਕਰ ਦਿੱਤਾ ਕਿ ਜਾ ਬੇਟਾ, ਤੇਤੋਂ ਇਹ ਗਲਤੀ ਹੋ ਗਈ।
ਦੀ ਗੱਲ ਕਰਨ ਲੱਗੇ। ਕਹਿਣ ਲੱਗੇ, ਗਿਆਨੀ ਜੀ, ਤੁਹਾਡੇ ਨਾਲ ਕੋਈ ਦਸਮ ਗ੍ਰੰਥ ਬਾਰੇ ਵਿਚਾਰ ਕਰਨੀ ਹੈ। ਮੈਂ ਕਿਹਾ, ਤੁਸੀਂ ਦਸਮ ਗ੍ਰੰਥ ਦੀ ਸਟੱਡੀ ਕੀਤੀ ਹੈ, ਪੜ੍ਹਿਆ? ਕਹਿੰਦੇ, ਪੜ੍ਹਿਆ ਤੇ ਨਹੀਂ, ਦੇਖਿਆ ਵੀ ਨਹੀਂ। ਤੇ ਮੈਂ ਕਿਹਾ, ਕੀ ਵਿਚਾਰ ਵਟਾਂਦਰਾ ਕਰੋਗੇ? ਇਸ ਤਰ੍ਹਾਂ ਦੇ ਬੇਵਕੂਫ ਵੀ ਜਗਤ ਦੇ ਚ ਘੁੰਮ ਰਹੇ ਹਨ, ਹੈਰਾਨ ਨੇ।
ਤੇ ਅੱਜ ਦੀ ਕਥਾ ਆਪਾਂ ਦੇਖੀ ਕਿ ਤਿੰਨੇ ਵਿਦਵਾਨ ਆਪਣੀ ਆਪਣੀ ਅਲੱਗਾ ਅਲੱਗਾ ਰਾਏ ਦੇਂਦੇ ਆ। ਦੇਖੋ ਵੀਰੋ, ਹਰ ਇਨਸਾਨ ਦੀ ਆਪਣੀ ਰਾਏ ਹੁੰਦੀ ਹੈ, ਉਹ ਆਪਣੇ ਤਰੀਕੇ ਨਾਲ ਦੱਸਦਾ ਵਾ। ਅਗਰ ਮਜਮੇ ਦੇ ਵਿੱਚ ਚਾਰ ਬੰਦੇ ਬੈਠੇ ਆ ਨਾ, ਚਾਰਾਂ ਦੀ ਸੋਚ ਇੱਕੋ ਹੀ ਨਹੀਂ ਹੋ ਸਕਦੀ। ਕੁਛ ਲੋਕ ਉਸ ਚੀਜ਼ ਨੂੰ ਮੁਸਬਤ ਪਹਿਲੂ ਨਾਲ ਦੇਖ ਰਹੇ ਹੁੰਦੇ ਆ, ਕੁਛ ਮਨਫੀ ਪਹਿਲੂ ਨਾਲ। ਇਸ ਕਰਕੇ ਹਰ ਬੰਦਾ ਆਪਣੀ ਅਲੱਗਾ ਰਾਏ ਦਿੰਦਾ ਵਾ, ਆਪਣੀ ਅਲੱਗਾ ਉਹਦੇ ਖਿਆਲ ਹੁੰਦੇ ਆ। ਇਸੇ ਤਰ੍ਹਾਂ ਤੁਸੀਂ ਦੇਖ ਲਓ ਕਿ ਤਿੰਨੇ ਵਿਦਵਾਨ ਜਿਹੜੇ ਇਹਨਾਂ ਨੇ ਆਪਣੀ ਅਲੱਗਾ ਅਲੱਗਾ ਰਾਏ ਦਿੱਤੀ ਦਸਮ ਗ੍ਰੰਥ ਦੇ ਬਾਰੇ। Ranjit Baba dhaderiwala ਦੀ ਇੱਕ ਦੂਸਰੇ ਜਿਹੜੇ ਇਹ ਹੈਗੇ ਸੀ ਵਿਦਵਾਨ, ਮੈਨੂੰ ਉਹਨਾਂ ਦਾ ਨਾਂ ਨਹੀਂ ਆਉਂਦਾ, ਉਹਨਾਂ ਨੇ ਦਸਮ ਗ੍ਰੰਥ ਦੇ ਬਾਰੇ ਇਹ ਆਖਿਆ ਹੈ ਕਿ ਇਹ ਇੱਕ ਗੰਦ ਦਾ ਟੁਕੜਾ ਵਾ, ਸਾਨੂੰ ਕਿਸੇ ਨੂੰ ਦਿਖਾਉਣ ਲੱਗਿਆਂ ਸ਼ਰਮ ਆਉਂਦੀ ਹੈ। ਜਦ ਕਿ ਗਿਆਨੀ ਸੰਤ ਸਿੰਘ ਮਸਕੀਨ ਨੇ ਕਿਹਾ ਕਿ ਦਸਮ ਗ੍ਰੰਥ ਗੁਰੂ ਸਾਹਿਬਾਨ ਨੇ ਲਿਖੀ ਹੈ ਤੇ ਇਹਨੂੰ ਪੜ੍ਹਨਾ ਚਾਹੀਦਾ ਵਾ। ਬਾਕੀ ਵੀਰੋ ਦੇਖੋ, ਇਹ ਸਿੱਖੀ ਧਰਮ ਦੇ ਬਾਰੇ ਮੈਨੂੰ ਇੰਨਾ ਇਲਮ ਨਹੀਂ ਹੈ, ਇਸ ਦੇ ਬਾਰੇ ਤੁਸੀਂ ਸਾਨੂੰ ਸਹੀ ਗਾਈਡ ਕਰ ਸਕਦੇ, ਤੁਹਾਨੂੰ ਬਿਹਤਰ ਪਤਾ ਵਾ। ਕਮੈਂਟ ਕਰਕੇ ਤੁਸੀਂ ਸਾਨੂੰ ਦੱਸਿਓ ਕਿ ਤਿੰਨੇ ਵਿਦਵਾਨਾਂ ਦੇ ਵਿੱਚੋਂ ਸਹੀ ਕਿਹੜਾ ਕਹਿੰਦਾ ਪਿਆ, ਤੁਹਾਡੀ ਕੀ ਰਾਏ ਹੈ, ਤੁਹਾਡੇ ਕੀ ਵਿਚਾਰ ਹੈ। ਕਿਉਂਕਿ ਵੀਰੋ ਤੁਸੀਂ ਸਿੱਖੀ ਧਰਮ ਨੂੰ ਜ਼ਿਆਦਾ ਬਿਹਤਰ ਜਾਣਦੇ ਹੋ ਕਿ ਤਿੰਨੇ ਵਿਦਵਾਨਾਂ ਚੋਂ ਕਿਹੜਾ ਸਹੀ ਹੈ। ਬਾਕੀ ਜਿਹੜੀ ਮੇਰੀ ਰਾਏ ਵੀਰੋ, ਦੇਖੋ ਕਿ ਜਿਹੜਾ ਕਾਮ ਔਰਤ ਹੈ ਇਨਸਾਨ ਵਾਸਤੇ ਬਹੁਤ ਜ਼ਰੂਰੀ ਹੈ। ਮਰਦ ਔਰ ਔਰਤ ਇੱਕ ਦੂਸਰੇ ਵਾਸਤੇ ਲਾਜ਼ਮ ਮੁਲਜ਼ਮ ਹੈ, ਯਾਨੀ ਕਿ ਇੱਕ ਦੂਸਰੇ ਬਗੈਰ ਇਹਨਾਂ ਦਾ ਗੁਜ਼ਾਰਾ ਨਹੀਂ। ਔਰਤ ਇਨਸਾਨ ਵਾਸਤੇ ਬਹੁਤ ਜ਼ਰੂਰੀ ਹੈ। ਤੁਸੀਂ ਦੇਖੋ ਕਿ ਅੱਜ ਤੱਕ ਜਿੰਨੀਆਂ ਵੀ ਜੰਗਾਂ ਹੋਈਆਂ ਜਾਂ ਲੜਾਈਆਂ ਫਸਾਦ ਹੋਏ, ਕਾਹਦੇ ਤੋਂ ਹੋਏ? ਜਾਂ ਜ਼ਮੀਨ ਤੋਂ ਹੋਏ ਹੈ ਜਾਂ ਇਹ ਜਿਹੜੀ ਹੈ ਔਰਤ ਇਸ ਤੋਂ ਹੋਏ ਹੈ। ਬਲਕਿ ਈਵਨ ਕਿ ਜਿਹੜਾ ਪਹਿਲਾ ਕਤਲ ਵੀ ਹੋਇਆ ਸੀ ਉਹ ਵੀ ਔਰਤ ਤੋਂ ਹੋਇਆ ਸੀ। ਹਜ਼ਰਤ ਆਦਮ ਅਲੈਹਿਸਲਾਮ ਦੇ ਬੇਟੇ ਹਬੀਲ ਔਰ ਕਬੀਲ ਦੇ ਦਰਮਿਆਨ ਜਿਹੜੀ ਜੰਗ ਜਾਂ ਲੜਾਈ ਹੋਈ ਸੀ ਉਹ ਵੀ ਔਰਤ ਦਾ ਕਰਕੇ ਹੀ ਹੋਈ ਸੀ। ਇਸ ਕਰਕੇ ਵੀਰੋ ਮੇਰੇ ਤਾਂ ਖਿਆਲ 'ਚ ਜਿਹੜੇ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਹੈ ਉਹ ਠੀਕ ਕਹਿੰਦੇ ਹੈ ਕਿ ਜਿਹੜਾ ਇਹ ਦਸਮ ਗ੍ਰੰਥ ਹੈ ਇਹਨੂੰ ਪੜ੍ਹਨਾ ਚਾਹੀਦਾ, ਇਹ ਗੁਰੂ ਸਾਹਿਬਾਨ ਨੇ ਰਹਿਨੁਮਾਈ ਵਾਸਤੇ ਲਿਖੀ ਹੈ। ਤੁਹਾਡਾ ਬਾਕੀ ਇਸ ਬਾਰੇ ਕੀ ਵਿਚਾਰ ਹੈ, ਕੀ ਖਿਆਲ ਹੈ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।